ਪੱਤਰਕਾਰੀ ਦੇ ਭੀਸ਼ਮ ਪਿਤਾਮਾ ਬਾਬਾ ਬੋੜ ਅਤੇ ਸੀਨੀਅਰ ਪੱਤਰਕਾਰ ਰਾਜਪਾਲ ਆਂਗਰਾ ਜੀ ਨੇ ਆਪਣੇ ਬਾਹਠਵੇਂ ਜਨਮ ਦਿਨ ਬੂਟੇ ਲਗਾ ਕੇ ਮਨਾਇਆ। ਆਦਿ ਅੰਬੇਦਕਰ ਸਮਾਜ ਸ੍ਰੀ ਅਨੰਦਪੁਰ ਸਾਹਿਬ ਪ੍ਰੈਸ ਕਲੱਬ ਦੇ ਸਾਬਕਾ ਚੇਅਰਮੈਨ ਅਤੇ ਪੰਚਾਇਤ ਸਕੱਤਰ ਯੂਨੀਅਨ ਦੇ ਸਾਬਕਾ ਪ੍ਰਧਾਨ ਰਾਜਪਾਲ ਆਂਗਰਾ ਜੀ ਨੇ ਆਪਣੇ ਬਾਹਠਵੇਂ ਜਨਮ ਦਿਨ ਮੌਕੇ ਇਤਿਹਾਸਕ ਚਰਨ ਗੰਗਾ ਸਟੇਡੀਅਮ ਵਿਖੇ ਤਰਵੈਣੀ ਦੇ ਬੂਟੇ ਲਗਾ ਕੇ ਮਨਾਇਆ। ਇਸ ਮੌਕੇ ਤੇ ਬੋਲਦੇ ਹੋਏ ਸ਼੍ਰੀ ਰਾਜਪਾਲ ਆਂਗਰਾ ਜੀ ਨੇ ਕਿਹਾ ਕਿ ਹਰ ਇਨਸਾਨ ਨੂੰ ਆਪਣੇ ਜੀਵਨ ਵਿੱਚ ਵੱਧ ਤੋਂ ਵੱਧ ਬੂਟੇ ਲਗਾਉਣੇ ਚਾਹੀਦੇ ਹਨ। ਉਹਨਾਂ ਨੇ ਕਿਹਾ ਕਿ ਅੱਜ ਦਿਨ ਰਾਤ ਜਿਹੜੀ ਬੂਟਿਆਂ ਦੀ ਕਟਾਈ ਹੋ ਰਹੀ ਹੈ ਔਰ ਦਿਨ ਰਾਤ ਨਜਾਇਜ਼ ਮਾਈਨਿੰਗ ਨਾਲ ਜਿਹੜਾ ਸਾਡਾ ਪਰਿਆਵਰਨ ਦਾ ਸੰਤੁਲਨ ਵਿਗੜ ਗਿਆ ਹੈ, ਉਹਨੂੰ ਠੀਕ ਕਰਨ ਲਈ ਸਾਨੂੰ ਵੱਧ ਤੋਂ ਵੱਧ ਬੂਟੇ ਲਗਾਉਣੇ ਚਾਹੀਦੇ ਹਨ। ਉਹਨਾਂ ਨੇ ਕਿਹਾ ਕਿ ਅੱਜ ਕੁਦਰਤ ਦਾ ਕਰੋਪ ਅਸੀਂ ਦੇਖ ਰਹੇ ਹਾਂ ਕਿ ਜਿਵੇਂ ਹਿਮਾਚਲ ਵਿੱਚ ਕੁਦਰਤ ਆਪਣਾ ਕਰੋਪ ਦਿਖਾ ਰਹੀ ਹੈ ਔਰ ਮੈਦਾਨੀ ਇਲਾਕਿਆਂ ਵਿੱਚ ਹੜ੍ਹ ਆ ਰਹੇ ਨੇ, ਉਹ ਸਾਰਾ ਕੁਝ ਹੈ ਬਦਲੇ ਹੋਏ ਵਾਤਾਵਰਨ ਦੇ ਸੰਕੇਤ। ਉਹਨਾਂ ਨੇ ਕਿਹਾ ਕਿ ਆਓ ਅ- ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਘੱਟੋ ਘੱਟ ਬੂਟੇ ਜ਼ਰੂਰ ਸੁਗਾਤ 'ਚ ਦੇ ਕੇ ਜਾਈਏ, ਤਾਂ ਕਿ ਅਸੀਂ ਕੱਲ੍ਹ ਰਹੀਏ ਨਾ ਰਹੀਏ, ਪਰ ਸਾਡੇ ਵੱਲੋਂ ਦਿੱਤੀ ਹੋਈ ਸਾਡੇ ਬੱਚਿਆਂ ਨੂੰ ਸੁਗਾਤ ਹੈ ਜਿਹੜੀ ਬੂਟਿਆਂ ਦੀ, ਉਹ ਸਦਾ ਹੀ ਯਾਦ ਰਵੇ। ਉਹਨਾਂ ਨੇ ਕਿਹਾ ਵੀ ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਵੱਧ ਤੋਂ ਵੱਧ ਬੂਟੇ ਲਗਾਓ।
ਚਾਹੁੰਦਾ ਜੀ, ਮੇਰਾ ਬਾਹਠਵਾਂ ਜਨਮ ਦਿਨ ਤਾ ਜੀ ਤੇ ਮੈਨੂੰ ਲੋਕਾਂ ਦੀਆਂ ਮੁਬਾਰਕਬਾਦ ਵੀ ਬਹੁਤ ਆਈਆਂ। ਮੈਂ ਸੋਚਿਆ ਕਿ ਅੱਜ ਕੱਲ੍ਹ ਵਾਤਾਵਰਣ ਦੇ ਜਿਹੜੇ ਪਰਿਆਵਰਨ ਦੇ ਹਰਾ ਭਰਾ ਰੱਖਣ ਦੇ ਲਈ ਜਿਹੜਾ ਪ- ਪੌਦਾ ਰੋਪਣ ਦੀ ਰਸਮ ਪੂਰੇ ਹਿੰਦੁਸਤਾਨ 'ਚ ਚੱਲ ਰਹੀ ਹੈ, ਕਿਉਂ ਨਾ ਮੈਂ ਆਪਣੇ ਜਨਮ ਦਿਨ ਦੇ ਮੌਕੇ ਤੇ ਕੋਈ ਨਾ ਕੋਈ ਆਪਣੀ ਯਾਦਗਾਰੀ ਜਿਹੜਾ ਹੈ ਛਾਂ ਦਾ ਬੂਟਾ ਲਾਵਾਂ, ਜਿਹਨੂੰ ਲੋਕਾਂ ਨੂੰ ਵੀ ਲਾਭ ਮਿਲ ਸਕੇ। ਤੋਂ ਮੈਨੂੰ ਬ- ਵਣ ਵਿਭਾਗ ਨੇ ਨਗਰ ਕੌਂਸਲ ਪ੍ਰਧਾਨ ਹਰਜੀਤ ਹਰਜੀਤ ਸਿੰਘ ਜੀਤਾ ਜੀ, ਸਾਡੇ ਪ੍ਰਕਾਸ਼ ਸਿੰਘ ਜੀ ਤੇ Raj Ghai ਜੀ, ਜਰਨੈਲ ਸਿੰਘ ਨਿੱਕੂਵਾਲ ਜੀ, ਅਮ- ਅਮਰੀਕ ਸਿੰਘ ਪੰਮੀ ਜੀ ਤੇ ਦ- ਜਗਦੇਵ ਸਿੰਘ ਦਿਲਬਰ ਜੀ, ਤੁਹਾਡਾ ਕਿ- ਦਲਜੀਤ ਸਿੰਘ ਜੀ, ਜੰਗਲਾਤ ਮਹਿਕਮੇ ਵੱਲੋਂ ਪੂਰਾ ਸਹਿਯੋਗ ਦਿੱਤਾ। ਤੇ Raj Ghai ਜੀ ਨੇ ਮੈਨੂੰ ਅੱਜ ਕਿਹਾ ਵੀ ਤੁਹਾਨੂੰ ਜਨਮ ਦਿਨ ਪਹਿਲਾਂ ਤਾਂ ਮੁਬਾਰਕਾਂ, ਵੀ ਅੱਜ ਇੱਕ ਅਸੀਂ ਤੁਹਾਡੀ ਯਾਦਗਾਰ ਵੀ ਜਿਹੜੇ ਯਾਦਗਾਰ ਮੌਕੇ ਤੇ ਜਿਹੜੇ ਦੇ ਦਰਖਤ ਲਾਣਾ ਜਿਹੜਾ ਅੱਜ, ਤੇ ਮੈਂ ਅੱਜ ਲਾ ਕੇ ਲਾ ਚੱਲਿਆ ਰੱਖਣਾ ਨੂੰ।
ਰਾਜਪਾਲ ਜੀ ਆਂਗਰਾ, ਇਹ ਪੱਤਰਕਾਰੀ ਦੇ ਭੀਸ਼ਮ ਪਿਤਾਮਾ ਦਾ ਇਹਨਾਂ ਕੋਲ ਖਿਤਾਬ ਹੈ ਔਰ ਇਹ ਜਿਹੜੇ ਹੈ ਸਭ ਤੋਂ ਪੁਰਾਣੇ ਪੱਤਰਕਾਰ ਹੈ ਇਸ ਇਲਾਕੇ ਦੇ। ਬੜਾ ਜਿਹੜੇ ਨਵੇਂ ਪੱਤਰਕਾਰ ਹੈ, ਬੜਾ ਕੁਛ ਇਹਨਾਂ ਤੇ ਸਿੱਖਣ ਨੂੰ ਮਿਲਦਾ। ਔਰ ਇਹਨਾਂ ਦਾ ਅੱਜ ਜਨਮ ਦਿਨ ਸੀ। ਇਸ ਖੁਸ਼ੀ ਦੇ ਵਿੱਚ ਆਦਿ ਅੰਬੇਦਕਰ ਸਮਾਜ, ਸਾਡੇ ਜਿਹੜੇ ਰੰਗਕਰਮੀ ਹੈ Raj Ghai ਜੀ, ਉਹਨਾਂ ਨੇ ਇਹ ਐਫਰਟਸ ਕੀਤੀਆਂ ਔਰ ਇਹ ਬੂਟਾ ਲਗਾਇਆ। ਔਰ ਇਹ ਆਮ ਲੋਕਾਂ ਨੂੰ ਵੀ ਅਪੀਲ ਹੈ, ਦੇਖੋ ਆਪਣੇ ਜਨਮ ਦਿਨ ਤੇ ਤੁਸੀਂ ਕੇਕ ਕੱਟਦੇ ਹੋ, ਪਾਰਟੀਆਂ ਕਰਦੇ ਹੋ, ਇਹਦੀ ਬਜਾਏ ਬੂਟੇ ਲਗਾਓ, ਵਾਤਾਵਰਣ ਨੂੰ ਬਚਾਓ। ਔਰ ਇਹ ਸੁਨੇਹਾ ਜਿਹੜਾ ਆਂਗਰਾ ਜੀ ਨੇ ਵੀ ਦਿੱਤਾ ਹੈ, Raj Ghai ਜੀ ਨੇ ਵੀ ਦਿੱਤਾ ਹੈ। ਆਂਗਰਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਇਹ ਚਰਨ ਗੰਗਾ ਸਟੇਡੀਅਮ ਦੇ ਵਿੱਚ, ਇਤਿਹਾਸਕ ਚਰਨ ਗੰਗਾ ਸਟੇਡੀਅਮ ਹੈ, ਜਿੱਥੇ ਹੋਲਾ ਮਹੱਲਾ ਮਹੱਲਾ ਕੱਢਿਆ ਜਾਂਦਾ, ਖਾਲਸਾਈ ਫੌਜਾਂ ਕੱਢਦੀਆਂ, ਉਸ ਪਵਿੱਤਰ ਸਥਾਨ ਤੇ ਜਿਹੜਾ ਆਂਗਰਾ ਜੀ ਦੇ ਇੱਕ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਬੂਟਾ ਲਗਾਇਆ ਗਿਆ।
ਪਾਣੀ ਵਰਗੀ ਜ਼ਿੰਦਗੀ ਹੋਵੇ, ਪਾਣੀ ਵਰਗਾ ਸੁਭਾਅ, ਡਿੱਗ ਪਈਏ ਤਾਂ ਝਰਨਾ ਬਣ ਜਾਈਏ, ਤੁਰ ਪਈਏ ਤਾਂ ਦਰਿਆ। ਕਿਉਂਕਿ ਪੱਤਰਕਾਰੀ ਦੇ ਭੀਸ਼ਮ ਪਿਤਾਮਾ ਬਾਬਾ ਬੋੜ, ਸਾਡੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਪੱਤਰਕਾਰ ਸ਼੍ਰੀ ਰਾਜਪਾਲ ਆਂਗਰਾ ਜੀ ਦੇ ਅੱਜ ਜਨਮ ਦਿਨ ਤੇ ਅਸੀਂ ਜਿਹੜਾ ਬੂਟਾ ਲਗਾਇਆ ਏ, ਉਹ ਆਂਗਰਾ ਜੀ ਦੇ ਕਰ ਕਮਲਾਂ ਨਾਲ ਲਵਾਇਆ ਏ। ਔਰ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਸਰਦਾਰ ਹਰਜੀਤ ਸਿੰਘ ਜੀਤਾ ਜੀ ਦਾ ਵੀ ਇੱਕ ਮੰਨਣਾ ਹੈ ਕਿ ਅਸੀਂ ਸ਼ਹਿਰ ਨੂੰ ਹਰਾ ਭਰਿਆ ਕਰੀਏ। ਔਰ ਸਾਡੇ ਗੁਰੂ ਜੀ ਆ ਇਹ, ਇਹਨਾਂ ਨੇ ਦੇਖੋ ਇਹਨਾਂ ਤੇ ਜ਼ਿੰਦਗੀ 'ਚ ਬਹੁਤ ਕੁਝ ਸਿੱਖਿਆ ਏ ਔਰ ਅੱਜ ਵੀ ਦੇਖੋ ਆਪਣੀ ਜ਼ਿੰਦਗੀ 'ਚ ਸਿਖਾ ਕੇ ਜਾ ਰਹੇ ਆ। ਇਹਨਾਂ ਦਾ ਇੱਕ ਪ੍ਰਣ ਹੈ ਕਿ ਮੈਂ ਗੁਰੂ ਨਗਰੀ ਨੂੰ ਹਰਿਆ ਭਰਿਆ ਦੇਖਣਾ ਚਾਹੁੰਦਾ। ਔਰ ਇਹਨਾਂ ਨੇ ਜਿੱਥੇ ਸਾਨੂੰ ਪ੍ਰੇਰਨਾ ਦਿੰਦੇ ਆ, ਉੱਥੇ ਆਮ ਜਨਤਾ ਨੂੰ, ਆਮ ਲੋਕਾਂ ਨੂੰ, ਬੱਚਿਆਂ ਨੂੰ ਵੀ ਪ੍ਰੇਰਨਾ ਦਿੰਦੇ ਆ ਕਿ ਬੱਚਿਓ, ਆਪਣੇ ਸੁੱਖ ਦੁੱਖ 'ਚ ਤੁਸੀਂ ਜਿਹੜਾ ਏ ਉਹ ਬੂਟਾ ਜ਼ਰੂਰ ਲਗਾਓ, ਤਾਂ ਕਿ ਅਸੀਂ ਆਪਣੀ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਉਹਨੂੰ ਕੁਛ ਨਾ ਕੁਛ ਦੇ ਕੇ ਜਾਈਏ। ਕਹਿੰਦਾ ਹੁੰਦਾ, "कल खेल में हम हो ना हो, गर्दिश में तारे रहेंगे सदा।" ਸੋ ਆਂਗਰਾ ਜੀ ਦੀ ਇਹ ਸੋਚ ਨੂੰ ਅਸੀਂ ਘਰ ਘਰ ਪਹੁੰਚਾਵਾਂਗੇ ਔਰ ਪੰਜਾਬ ਨੂੰ, ਦੇਸ਼ ਨੂੰ ਹਰਿਆ ਭਰਿਆ ਬਣਾਵਾਂਗੇ, ਤਾਂ ਕਿ ਸਾਡਾ ਜਿਹੜਾ ਇਹ ਪੰਜਾਬ ਹੈ ਇਹ ਹਰਿਆ ਭਰਿਆ ਰਵੇ। ਸੋ ਮੈਂ ਅੱਜ ਆਪਣੇ ਵੱਲੋਂ ਮੈਂ ਆਪਣੇ ਵੱਡੇ ਵੀਰ ਅ, ਸ਼੍ਰੀ ਰਾਜਪਾਲ ਆਂਗਰਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਜਨਮ ਦਿਨ ਤੇ। ਉਹਨਾਂ ਨੇ ਆਪਣੇ ਕਰ ਕਮਲਾਂ ਨਾਲ ਜਿਹੜਾ ਚਰਨ ਗੰਗਾ ਸਟੇਡੀਅਮ ਵਿਖੇ ਬੂਟਾ ਲਗਾਇਆ ਹੈ। ਬਹੁਤ ਬਹੁਤ ਧੰਨਵਾਦ ਜੀ।